ਸਭ ਤੋਂ ਪਹਿਲਾਂ ਸਾਰੇ ਪ੍ਰੈਸ ਦਾ ਧੰਨਵਾਦ, ਸਾਰੇ ਮੀਡੀਆ ਦਾ ਧੰਨਵਾਦ। 2 ਮਹੀਨੇ ਚੱਲਿਆ ਪ੍ਰੋਸੈਸ ਇਲੈਕਸ਼ਨ ਦਾ, ਉਹਦੇ 'ਚ ਤੁਸੀਂ ਬੜਾ ਸਾਥ ਦਿੱਤਾ। ਸਾਰੇ ਸਮੁੱਚੇ ਮੀਡੀਆ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਉੱਥੇ ਕਵਰੇਜ ਕੀਤੀ, ਆ ਨਹੀਂ ਸਕੇ ਅੱਜ, ਉਹਨਾਂ ਦਾ ਵੀ ਧੰਨਵਾਦ। ਅੱਜ ਆਪਾਂ ਇਕੱਠੇ ਹੋਏ ਹਾਂ ਫਰੀਦਕੋਟ ਹਲਕਾ ਵਾਸੀਆਂ ਦੀ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਨ ਲਈ। ਮੇਰਾ ਕੋਈ ਲਫ਼ਜ਼ ਨਹੀਂ, ਮੈਂ ਹਲਕਾ ਫਰੀਦਕੋਟ ਜਿਹੜਾ ਮੁਕੱਦਸ ਸ਼ਹਿਰ ਹੈ, ਬਾਬਾ ਫਰੀਦ ਜੀ ਦੀ ਨਗਰੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਧਰਤੀ ਵਿੱਚ ਦੀਨਾ ਕਾਂਗੜ ਵੀ ਆਉਂਦਾ ਹੈ, ਗੁਰੂ ਸਾਹਿਬਾਨ ਖੁਦ ਤਸ਼ਰੀਫ ਲਿਆਏ। ਉਸ ਧਰਤੀ ਤੇ ਮੈਂ ਜਿਸ ਵੀ ਸ਼ਕਲ 'ਚ ਗਿਆ ਮੈਨੂੰ ਚੰਗਾ ਲੱਗਾ। ਇਹ ਗੁਨਾਹਗਾਰ ਸਿਰ ਵੀ ਝੁਕਾਉਂਦਾ ਸੀ ਮੈਂ ਅਲੱਗ-ਅਲੱਗ ਮੁਕੱਦਸ ਜਗ੍ਹਾਵਾਂ ਤੇ, ਸਾਧੂ ਸੰਤਾਂ ਨੂੰ ਵੀ ਮਿਲਦਾ ਸੀ, ਸੰਗਤ ਨੂੰ ਵੀ ਮਿਲਦਾ ਸੀ। ਸਾਰੀ ਜਨਤਾ ਦਾ, ਫਰੀਦਕੋਟ ਦੀ ਜਨਤਾ ਦਾ, ਸਾਰੀ ਸੰਗਤ ਦਾ ਮੈਂ ਔਰ ਮੇਰੇ ਸਾਥੀ ਤਹਿ ਦਿਲੋਂ ਰੂਹਾਨੀ ਤੌਰ ਤੇ, ਬਾਹਰੋਂ ਤੇ ਅੰਦਰੋਂ ਸਾਰੀ ਜ਼ਿੰਦਗੀ ਲਈ ਮੈਂ ਧੰਨਵਾਦੀ ਰਵਾਂਗਾ। ਜਿੰਨੀ ਦੇਰ ਮੈਂ ਜ਼ਿੰਦਾ ਤੁਹਾਡਾ ਸ਼ੁਕਰਗੁਜ਼ਾਰ ਰਵਾਂਗਾ। ਤੁਸੀਂ ਬਹੁਤ ਪਿਆਰ ਦਿੱਤਾ। BJP ਦੇ ਸਾਰੇ ਵਰਕਰ ਸਾਹਿਬਾਨ ਦਾ, ਦੋਨੇ ਜ਼ਿਲ੍ਹਾ ਅਧਿਅਕਸ਼ਾਂ ਦਾ, ਕਨਵੀਨਰਸ ਦਾ, ਜਿਹੜਾ ਸਾਰੇ ਇਲਾਕੇ ਦੇ ਚੀਫ ਬਣੇ ਉਹਨਾਂ ਦਾ, ਇੱਕ ਇੱਕ ਵਰਕਰਸ ਦਾ ਮੈਂ ਧੰਨਵਾਦੀ ਹਾਂ। ਬਹੁਤ ਬਹੁਤ ਸ਼ੁਕਰੀਆ, ਬੜਾ ਪਿਆਰ ਮਿਲਿਆ, ਅਥਾਹ ਪਿਆਰ ਮਿਲਿਆ। ਬਸ ਧੰਨਵਾਦ ਕਰਨਾ ਸੀ ਮੈਂ ਤੁਹਾਡਾ। ਜਦੋਂ ਤੁਸੀਂ ਯਾਦ ਕਰੋਗੇ, ਦੁੱਖ ਵਿੱਚ ਸੁੱਖ ਵਿੱਚ, ਦੁੱਖ ਤੇ ਤੁਹਾਡੇ ਹਿੱਸੇ ਆਵੇ ਨਾ, ਸੁੱਖ ਵਿੱਚ ਤੁਸੀਂ ਬੁਲਾਓ ਕਦੀ ਵੀ ਮੈਂ ਹਾਜ਼ਰ ਹੋਵਾਂਗਾ। ਦੁੱਖ ਵਿੱਚ ਤਾਂ ਆਪਾਂ ਵੈਸੇ ਹੀ ਇਕੱਠੇ ਹੁੰਦੇ ਹਾਂ, ਮੇਰਾ ਫਰਜ਼ ਹੈ। ਸੋ ਤੁਹਾਨੂੰ ਕਦੀ ਵੀ ਤੱਤੀ ਵਾ ਨਾ ਲੱਗੇ, ਤੁਸੀਂ ਘੁੱਗ ਵਸੋ, ਮੇਰਾ ਸੋਹਣਾ ਪੰਜਾਬ ਵੀ ਘੁੱਗ ਵਸੇ, ਸ਼ਾਂਤ ਰਹੇ।
ਹੰਸ ਜੀ, ਤੁਸੀਂ ਵੋਟਰ ਦਾ ਧੰਨਵਾਦ ਕਰ ਦਿੱਤਾ, ਠੀਕ ਹੈ ਜੀ।
ਹਾਂਜੀ।
ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੀ ਮੰਨਦੇ?
ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ। ਮੈਨੂੰ ਸਿਰਫ ਇੰਨਾ ਯਾਦ ਹੈ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ, ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ। ਹਾਰ ਦਾ ਕੀ ਕਾਰਨ ਆ, ਇਹ ਸਾਰੀ ਪਾਰਟੀ ਦੇ ਵਰਕਰ ਸਾਹਿਬਾਨ, ਬਾਕੀ ਸਾਰੇ ਅਹੁਦੇਦਾਰ, ਸੰਗਠਨ ਸਾਰਾ ਬੈਠੇਗਾ, ਉਹ ਚਿੰਤਨ ਕਰੇਗਾ। ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ, ਬਹੁਤ ਜ਼ਿਆਦਾ ਨਰੋਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ, ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਿਹੋਣਾ ਹੀ ਆ, ਮੈਨੂੰ ਵਾਂਝਾ ਹੀ ਰਹਿ ਗਿਆ, ਮੈਂ ਨਹੀਂ ਸਿੱਖ ਸਕਿਆ। ਲੇਕਿਨ ਮੈਨੂੰ ਇੰਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ, ਸੱਚ ਬੋਲਦਾ ਹਾਂ। ਜਿੰਨੇ ਕੁ ਲੋਕਾਂ ਤੱਕ ਪਹੁੰਚ ਕੀਤੀ ਆ, 1,25,000 ਲੋਕ ਥੋੜ੍ਹੇ ਨਹੀਂ ਹੁੰਦੇ। ਉਹਨਾਂ ਦਾ ਮੈਂ ਧੰਨਵਾਦ ਆ, ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦੀ ਹਾਂ।
ਤੁਹਾਡੇ ਤੇ ਹਮਲਾ ਵੀ ਹੋਇਆ, ਹਮਲੇ ਦਾ ਕਾਰਨ ਕੀ ਸੀਗਾ?
ਜੋ ਵੀ ਕਾਰਨ ਸੀਗਾ, ਮੈਂ ਉਹ ਬੁਰੇ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ। ਇਲੈਕਸ਼ਨ ਓਵਰ ਹੋ ਗਿਆ, ਇਹਨੂੰ ਮੈਚ ਸਮਝੋ। ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤੱਤਾ ਹੋ ਜਾਂਦਾ ਬੰਦਾ। ਕੋਈ ਮੇਰੇ ਤੇ ਗਿਲਾ ਹੋਏਗਾ, ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ, ਜਿਸ ਵਜ੍ਹਾ ਨਾਲ ਵੀ ਮੈਂ ਇੰਨੀ ਤਕਲੀਫ ਕੱਟੀ ਆ। ਜਦੋਂ ਦਾ ਮੈਂ ਜੰਮਿਆ, ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ। ਲੇਕਿਨ ਮੈਂ ਹੁਣ ਇਹ ਕਹਾਂਗਾ ਕਿ ਇਲੈਕਸ਼ਨ is over, ਤੁਸੀਂ ਵੀ ਡਿਲੀਟ ਕਰ ਦਿਓ। ਮੈਂ ਤਾਂ ਆਟੋ ਡਿਲੀਟ ਤੇ ਹੀ ਲੱਗਾ ਹੋਇਆ, ਤੁਸੀਂ ਡਿਲੀਟ ਜ਼ਰੂਰ ਕਰ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਮੇਰੇ ਕੋਲੋਂ ਕੋਈ ਗਲਤੀ ਹੋਈ ਹੋਵੇ।
ਦਿੱਲੀ ਦੀ ਜਿੱਤ
ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਦੋਂ ਹੀ ਡਿਲੀਟ ਕਰ ਦਿੰਦਾ। ਮੇਰਾ ਪਿਆਰ ਲਈ ਜਨਮ ਹੋਇਆ, ਪਿਆਰ ਹੀ ਵੰਡਦਾ ਰਵਾਂਗਾ।
ਆਪੋਜੀਸ਼ਨ ਪਾਰਟੀਆਂ ਵੱਲੋਂ ਕਈ ਐਲੀਗੇਸ਼ਨ ਲਗਾਏ ਜਾ ਰਹੇ ਸੀ, ਇੱਥੇ ਤੱਕ ਕਿ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਗਿਆ, ਕਿ ਇਹ ਕਹਿ ਦਿੱਤਾ ਗਿਆ ਕਿ ਜਿਹੜਾ ਕੈਂਡੀਡੇਟ ਹੈ ਉਹਨੂੰ ਚੇਂਜ ਕਰ ਦਿੱਤਾ ਜਾਵੇ।
ਹਾਂਜੀ, ਆਪੋਜੀਸ਼ਨਸ ਦਾ ਉਹ ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ, ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਗੋਈ ਹੁੰਦੀ ਹੈ। ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ ਇਲੈਕਸ਼ਨ ਲੜਿਆ, ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ 'ਚ ਲੜ ਰਿਹਾ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ। ਮੇਰਾ ਖਿਆਲ ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ, ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ। ਇਸ ਕਰਕੇ ਇਸ ਇਲੈਕਸ਼ਨ ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਹਾ ਸੀ, ਉਹਦੇ ਬਾਰੇ ਬਹੁਤ ਇਲਜ਼ਾਮ ਗੋਈ ਕਰਦਾ, ਇਹ 'ਚ ਆਹ ਨੁਕਸ ਹੈ, ਇੱਕ ਆਹ ਨੁਕਸ ਹੈ। ਆਪਣੇ ਗੁਣ ਦੱਸਣੇ ਹੁੰਦੇ ਆ। ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ, ਕੰਮ ਕੀ ਕਰਨੇ ਦੱਸਿਆ, ਲੇਕਿਨ ਇੱਕ ਵੀ ਲਫ਼ਜ਼ ਐਸਾ ਨਹੀਂ ਬੋਲਿਆ ਜਿੱਥੋਂ ਪਛਤਾਵਾ ਹੋਵੇ।
ਅੱਛਾ, ਬਿਕਰਮਜੀਤ ਮਜੀਠੀਆ ਨਾਲ ਤੁਹਾਡਾ ਗੁੱਸਾ ਗਿਲਾ ਕਿਸ ਕਾਰਨ ਸੀਗਾ?
ਉਹਨਾਂ ਨੇ ਤਿੰਨ ਚਾਰ ਵੀਡੀਓ ਪਾਈਆਂ ਸੀ ਮੇਰੇ ਖਿਲਾਫ ਔਰ ਫਿਰ ਉਹਨਾਂ ਨੇ ਵੀ ਚਿੱਠੀ ਲਿਖੀ ਸੀ ਇਲੈਕਸ਼ਨ ਕਮਿਸ਼ਨ ਨੂੰ ਕਿ ਇਹ ਕਰ ਦਿਓ। ਮੈਂ ਕਿਹਾ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਭਲਾ ਕਹਿੰਦੇ ਆ, ਚਲੋ ਉਹਨਾਂ ਦੀ ਕੋਈ ਵਜ੍ਹਾ ਹੋ ਸਕਦੀ ਆ। ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ 10-12 ਸਾਲ ਦਿੱਤੇ ਆ, ਕੋਈ 10 ਮਿੰਟ ਵੀ ਦੇ ਦੇਵੇ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਮੈਂ ਤੁਹਾਡੇ ਤੋਂ ਕੁਝ ਨਹੀਂ ਲਿਆ, ਤੁਹਾਨੂੰ ਦਿੱਤਾ ਹੀ ਆ। ਕਮ ਸੇ ਕਮ ਤੁਸੀਂ ਤਾਂ ਨਾ ਮੈਨੂੰ ਇਦਾਂ ਦਾ ਬਿਹੇਵ ਕਰੋ। ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ।
ਅਗਲਾ ਸਫ਼ਰ ਤੁਹਾਡਾ ਕਿੱਧਰ ਦਾ?
ਹਾਂਜੀ,
ਅਗਲਾ ਸਫ਼ਰ ਕਿੱਧਰ ਦਾ, ਕਦਮ ਤੁਹਾਡਾ ਅਗਲਾ ਕਿੱਧਰ ਦਾ ਰਾਜਨੀਤੀ ਦਾ?
ਅਗਲਾ ਹੁਣ ਦਿੱਲੀ ਨੂੰ ਜਾਵਾਂਗੇ। ਆਪਣੇ ਮਾਣਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਸਾਹਿਬ ਤੀਜੀ ਵਾਰੀ ਹੈਟ੍ਰਿਕ ਲਾ ਰਿਹਾ ਆ, ਪ੍ਰਾਈਮ ਮਿਨਿਸਟਰ ਸ਼ਾਨੋ ਸ਼ੌਕਤ ਨਾਲ ਬਣ ਰਿਹਾ। ਦਿੱਲੀ ਜਾਵਾਂਗਾ ਮੈਂ, ਬਾਕੀ ਜੋ ਮਾਲਕ ਦੇ ਹੱਥ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਗਿਆ ਅਬ ਕੀ ਬਾਰ 400 ਕੇ ਪਾਰ, ਮਗਰ ਉਹ ਦੇਖਣ ਨੂੰ ਨਹੀਂ ਮਿਲਿਆ।
ਕੋਈ ਗੱਲ ਨਹੀਂ, ਬੰਦੇ ਦਾ ਕੰਮ ਹੈ ਹੌਸਲਾ ਵਧਾਉਣਾ। ਉਹਨਾਂ ਨੇ ਹੌਸਲਾ ਵਧਾਉਣ ਲਈ ਵਰਕਰਸ ਦਾ ਕਿਹਾ ਸੀ। ਸਰਕਾਰ ਤਾਂ ਬਣ ਹੀ ਰਹੀ ਹੈ ਨਾ ਔਰ ਸ਼ਾਨੋ ਸ਼ੌਕਤ ਨਾਲ ਬਣ ਰਹੀ ਹੈ।
ਪੰਜਾਬ 'ਚ ਜਿਹੜਾ ਜਲੰਧਰ ਦਾ ਵੀ ਵੋਟ ਬੈਂਕ ਤੁਹਾਡਾ ਕਾਫੀ ਵਧਿਆ,
ਮਗਰ ਉਹਨਾਂ
ਹਾਂਜੀ ਹਾਂਜੀ, ਸਾਰੇ ਪੰਜਾਬ 'ਚ ਹੀ ਵਧਿਆ ਜੀ ਵੋਟ ਬੈਂਕ।
ਇਹਦੇ ਬਾਰੇ ਤੁਸੀਂ?
ਇਹਦਾ ਮਤਲਬ ਫਿਊਚਰ ਬੀਜੇਪੀ ਲਈ ਬਹੁਤ ਅੱਛਾ ਹੈ।
ਉਹਨਾਂ ਨੇ ਨਾਰਾ ਦਿੱਤਾ ਹੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਮਗਰ ਉੱਥੋਂ ਵੀ ਬੀਜੇਪੀ ਨੂੰ ਬਾਹਰ ਕਰ ਦਿੱਤਾ।
ਕਿੱਥੋਂ?
ਅਯੋਧਿਆ ਤੋਂ।
ਅਯੋਧਿਆ ਤੋਂ ਹਾਰੀ ਹੈ ਬੀਜੇਪੀ।
ਅੱਛਾ, ਇਹ ਦੇਖ ਲਓ, ਬੜੀ ਹੈਰਾਨੀ ਦੀ ਗੱਲ ਹੈ।
ਹਾਂਜੀ, ਉਸ ਸ਼ਹਿਰ ਦੇ ਵਿੱਚ ਜਿੱਥੇ ਰਾਮ ਸਰੂਪ ਮੂਰਤੀ ਲਾਈ ਹੈ।
ਹਾਂ, ਹੈਰਾਨੀ ਦੀ ਗੱਲ ਹੈ ਇਹ ਮੇਰੇ ਲਈ, ਮੈਨੂੰ ਨਹੀਂ ਸੀ ਪਤਾ। ਇਹ ਹੈਰਾਨੀ ਦੀ ਗੱਲ ਹੈ ਕਿ ਅਯੋਧਿਆ ਚੋਂ ਵੀ ਬੰਦਾ ਹਾਰ ਗਿਆ, ਤੇ ਇਹਦਾ ਮਤਲਬ ਰਾਮ ਜਾਣੇ ਹੁਣ।
ਤੇ ਤੁਹਾਨੂੰ ਲੱਗਦਾ ਬੀਜੇਪੀ ਤੇ ਅਕਾਲੀ ਦਲ ਅਲਾਇੰਸ ਹੋਣ ਤੇ ਛੇ ਸੀਟਾਂ ਮਿਲ ਸਕਦੀਆਂ ਸੀ?
ਹਾਂ, ਜੇ ਕੋਈ ਦੋਸਤ ਆਪਸ ਵਿੱਚ ਜਾਂ ਭੈਣ ਭਰਾ ਅਲੱਗ-ਅਲੱਗ ਹੁੰਦੇ ਆ, ਨੁਕਸਾਨ ਤਾਂ ਹੁੰਦਾ ਹੀ ਆ। ਜੇ ਸੱਚੀ ਮੁਹੱਬਤ ਸੀ ਤੇ ਰੀਯੂਨੀਅਨ ਹੋ ਜਾਣੀ ਚਾਹੀਦੀ ਸੀ, ਜੇ ਮਤਲਬੀ ਯਾਰੀ ਸੀ ਤੇ ਉਹਦੇ ਨਾਲੋਂ ਟੁੱਟ ਗਈ ਚੰਗੀ ਹੈ।
ਹੰਸ ਜੀ, ਤੁਸੀਂ ਕੀ ਕਾਰਨ ਸਮਝਦੇ ਹੋ ਤੁਹਾਡੀ ਹਾਰ ਦਾ? ਕਿ ਕਿਸਾਨਾਂ ਦਾ ਵਿਰੋਧ ਜਾਂ ਫਿਰ ਫਰੀਦਕੋਟ ਵਾਲੇ ਲੋਕਾਂ ਨੇ ਤੁਹਾਨੂੰ ਨਾ ਪਸੰਦ ਕਰਨਾ, ਕਿਉਂਕਿ ਤੁਸੀਂ ਪੰਜਵੇਂ ਨੰਬਰ ਦੇ ਉੱਤੇ ਆਏ ਹੈਗੇ ਹੋ? ਮੇਨ ਤੁਸੀਂ ਰੀਜ਼ਨ ਕੀ ਮੰਨਦੇ ਹੋ?
ਕੋਈ ਵੀ ਰੀਜ਼ਨ ਹੋ ਸਕਦਾ। ਜਿੰਨਿਆਂ ਨੇ ਮੈਨੂੰ ਪਾਈ ਆ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਰੀਜ਼ਨ ਮੈਂ ਤੁਹਾਨੂੰ ਦੱਸਿਆ, ਚਿੰਤਨ ਕਰਾਂਗੇ ਕਿ ਕਿਹੜੀਆਂ ਕਮੀਆਂ, ਕਿਉਂ ਨਹੀਂ ਆਪਣੀ ਪਾਰਟੀ ਨੂੰ ਜਾਂ ਆਪਣੇ ਪਾਰਟੀ ਦੇ ਕੈਂਡੀਡੇਟ ਨੂੰ ਉਸ ਤਰ੍ਹਾਂ ਕੀਤਾ ਗਿਆ ਡੀਲ ਜਿਸ ਤਰ੍ਹਾਂ ਕਰਨਾ ਚਾਹੀਦਾ ਸੀ। ਇਨ ਫਿਊਚਰ ਉਹ ਕਮੀਆਂ ਦੂਰ ਕਰਨੀਆਂ ਚਾਹੀਦੀਆਂ।
ਆਦਮਪੁਰ ਦੇ ਜਿਹੜੇ ਵਿਧਾਇਕ ਹੈ, ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿ ਰਹੇ ਹੈ ਸਰਕਾਰ ਬਣਾਉਣ ਲਈ ਕੇਂਦਰ ਸਰਕਾਰ ਇੱਧਰ ਉੱਧਰ ਘੁੰਮਦੀ ਪਈ ਹੈ।
ਨਹੀਂ, ਕੋਈ ਕਿਸੇ ਘੁੰਮਣ ਦੀ ਲੋੜ ਨਹੀਂ। ਐਨਡੀਏ ਕੋਲ ਕਾਫੀ ਸੀਟਾਂ ਨੇ। ਸਾਰੇ ਐਨਡੀਏ 'ਚ ਜਿੰਨੇ ਵੀ ਹੈਗੀਆਂ ਪਾਰਟੀਆਂ, ਉਹ ਇਕੱਠੀਆਂ ਨੇ, ਇਕਜੁੱਟ ਨੇ। ਸਾਰੇ ਆ ਕੇ ਦਿੱਲੀ ਮੀਟਿੰਗ ਹੋ ਗਈ ਆ, 8 ਤਰੀਕ ਨੂੰ ਉਹ ਸੈਰੇਮਨੀ ਹੋ ਰਹੀ ਹੈ।
ਉਹਨਾਂ ਨੇ ਭਗਵੰਤ ਮਾਨ ਦਾ ਅਸਤੀਫਾ ਮੰਗਿਆ ਵਾ ਕਿ ਜੋ ਹਾਲਾਤ ਅੱਜ ਆਮ ਆਦਮੀ ਪਾਰਟੀ ਦੇ ਹੋਏ ਹੈ,
ਆਪੋਜ਼ਿਟ ਪਾਰਟੀ ਨੇ ਕਿਹਾ ਕਿ
ਹਾਂਜੀ,
ਕੀ ਤੁਸੀਂ ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਨਹੀਂ, ਮੇਰੇ ਤੋਂ ਦੋਸਤ ਨੇ, ਪਿਆਰੇ ਦੋਸਤ ਨੇ, ਦੋਸਤ ਹੀ ਰਹਿਣਗੇ। ਇੱਕ ਆਰਟਿਸਟ ਬਣਿਆ ਸੀਐਮ ਤੇ ਮੈਨੂੰ ਤਾਂ ਖੁਸ਼ੀ ਹੁੰਦੀ ਹੈ ਹਮੇਸ਼ਾ।
ਕਿਉਂਕਿ ਤੁਹਾਡੇ ਸਾਹਮਣੇ ਵੀ ਆਰਟਿਸਟ ਹੀ ਖੜੇ ਸੀ।
ਹਾਂ, ਮੈਂ ਉਹਨਾਂ ਬਾਰੇ ਕਦੇ ਬੁਰਾ ਨਹੀਂ ਬੋਲਿਆ। ਆਰਟਿਸਟ ਖੜੇ ਸੀ ਨਾ, ਆਰਟਿਸਟ ਆਰਟਿਸਟ ਨਾਲ ਲੜੇ ਤੇ ਦੇਖੋ ਕਿੱਡੀ ਚੰਗੀ ਗੱਲ ਹੈ, ਬੁਰਾ ਨਹੀਂ ਉਹ ਬੋਲਦਾ ਕਿਸੇ ਬਾਰੇ।
ਤੇ ਦੋਨਾਂ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ ਉੱਥੇ। ਉੱਥੋਂ ਦੀ ਜਨਤਾ ਨੇ ਨਹੀਂ, ਲੋਕਾਂ ਨੇ ਪਸੰਦ ਕੀਤਾ ਪਰ ਜਿਤਾਇਆ ਨਹੀਂ।
ਨਹੀਂ, ਲੋਕਾਂ ਨੇ ਬਹੁਤ ਪਸੰਦ ਕੀਤਾ। ਨਹੀਂ, ਕੋਈ ਗੱਲ ਨਹੀਂ, ਜਿੱਤ ਹਾਰ ਦੀ ਨਹੀਂ ਗੱਲ, ਕਰੋੜਾਂ ਲੋਕ, ਲੱਖਾਂ ਲੋਕਾਂ ਨੇ ਪਸੰਦ ਵੀ ਕੀਤਾ, ਸਾਰਿਆਂ ਨੇ ਪਸੰਦ।
ਤਾਂ ਪਿਆਰ ਲੈ ਕੇ ਆਏ ਹੋ ਤੁਸੀਂ ਉੱਥੋਂ।
ਪਿਆਰ ਬੇਇੰਤਹਾ ਪਿਆਰ ਆ। ਰੋਜ਼ ਕਿੰਨੇ ਟਾਈਮ ਫੁੱਲਾਂ ਦੀ ਵਰਖਾ ਵੀ ਹੁੰਦੀ ਸੀ। ਕੁਛ ਇੱਕ ਨਫ਼ਰਤ ਹੈ ਤਾਂ ਉਹਨੂੰ ਭੁੱਲ ਜਾਓ, ਮੁਹੱਬਤ ਨੂੰ ਯਾਦ ਰੱਖੋ।
ਮਤਲਬ ਉੱਥੇ ਹੰਸਰਾਜ ਹੰਸ ਜਿੱਤਿਆ, ਪਾਰਟੀ ਹਾਰੀ, ਅਸੀਂ ਇਹ ਕਹਿ ਸਕਦੇ ਹਾਂ ਲੋਕਾਂ ਦੇ ਦਿਲਾਂ 'ਚ।
ਆਪੋਜ਼ਿਟ ਪਾਰਟੀ
ਕੋਈ ਗੱਲ ਨਹੀਂ, ਜਿਹੜਾ ਵੀ ਜਿੱਤਿਆ, ਜਿਹੜਾ ਵੀ ਹਰਿਆ, ਉਹਦਾ ਚਿੰਤਨ ਕਰਾਂਗੇ। ਪਾਰਟੀ ਜਿੱਤਣੀ ਚਾਹੀਦੀ ਹੈ, ਹੰਸਰਾਜ ਹੰਸ ਦਾ ਕੋਈ ਨਹੀਂ।
ਕਿਉਂਕਿ ਪਿੱਛੇ ਦਿੱਲੀ 'ਚ ਤੁਸੀਂ 5 ਸਾਲ ਗੁਜ਼ਾਰੇ ਬਹੁਤ ਅੱਛੇ।
ਹਾਂਜੀ,
ਅੱਜ ਦਿੱਲੀ ਦੀਆਂ ਸਾਰੀਆਂ ਸੀਟਾਂ ਉਹਨਾਂ ਨੂੰ ਆਈਆਂ, ਪੰਜਾਬ 'ਚ ਕੋਈ ਸੀਟ ਨਹੀਂ ਆਈ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ। ਮੇਰੇ ਤੇ ਉਹਨਾਂ ਨੇ ਯਕੀਨ ਕੀਤਾ, ਉਹਨਾਂ ਨੇ ਕਿਹਾ ਪੰਜਾਬ ਵਿੱਚ ਬੀਜ ਤਾਂ ਬੀਜੋ, ਔਰ ਉਹਦੇ ਨਾਲ ਇਹ ਫਾਇਦਾ ਹੋਇਆ, ਲੋਕ ਜਾਗੇ, ਜਿਹੜੇ ਸਮਾਜ ਸੁੱਤੇ ਹੋਏ ਸੀ, ਗਰੀਬ ਗੁਰਬਿਆਂ ਤੋਂ ਲੈ ਕੇ ਦੂਸਰੇ ਵੀ, ਉਹ ਜਾਗੇ ਆ ਤੇ ਪਰਸੈਂਟੇਜ ਵਧੀ ਆ। ਅੱਗੋਂ ਜਿਹੜਾ ਫਿਊਚਰ ਹੈ ਉਹ ਬ੍ਰਾਈਟ ਹੈ।
ਹੰਸ ਜੀ, 27 ਚ ਇਕੱਠੇ ਹੋ ਸਕਦੇ ਅਕਾਲੀ ਬੀਜੇਪੀ ਦੁਬਾਰਾ?
ਦੇਖੋ, I hope so. ਸੋਚਣਾ ਚਾਹੀਦਾ, ਚੰਗਾ ਸੋਚਣਾ ਚਾਹੀਦਾ।
ਤੁਸੀਂ ਅਕਾਲੀ ਦਲ ਵੱਲੋਂ ਵੀ ਲੜ ਚੁੱਕੇ ਹੋ ਜਲੰਧਰ ਤੋਂ, ਤੇ ਹੁਣ ਤੁਸੀਂ ਬੀਜੇਪੀ ਵੱਲੋਂ ਵੀ ਲੜਿਆ।
ਹਾਂਜੀ, ਹਾਂਜੀ,
ਦੋਨਾਂ ਪਾਰਟੀਆਂ ਦੇ ਨਾਲ ਤੁਹਾਡਾ ਕਾਫੀ ਪਿਆਰ ਹੈ।
ਹਾਂਜੀ।
ਪਿਆਰ ਹੈ ਜੀ, ਮੇਰਾ ਤਾਂ ਜਨਮ ਹੀ ਪਿਆਰ ਲਈ ਹੋਇਆ। ਮੈਂ ਜਿਹਦੇ ਵੱਲੋਂ ਲੜਾਂ ਤਾਂ ਉਹਦੇ ਨਾਲ ਵੀ ਪਿਆਰ ਹੈ, ਜਿਹਦੇ ਵੱਲੋਂ ਨਹੀਂ ਲੜਦਾ ਉਹਨੂੰ ਵੀ ਪਿਆਰ ਹੀ ਦਿੰਦਾ। ਤੁਸੀਂ ਦੇਖਿਆ, ਮੈਂ ਤਾਂ ਪਿਆਰ ਤੋਂ ਸਿਵਾ ਕੁਝ ਕਰ ਹੀ ਨਹੀਂ ਸਕਦਾ।
ਹਾਂਜੀ, ਤੁਸੀਂ
ਆਪੋਜ਼ਿਟ ਪਾਰਟੀਆਂ ਕਹਿ ਰਹੀਆਂ ਕਿ ਧਰਮ ਦੇ ਨਾਮ ਤੇ ਵੋਟ ਮੰਗੀ ਹੈ।
ਯਾਰ, ਲਾਈਵ ਚੱਲਦਾ ਪਿਆ।
ਕਿੰਨੀ ਕੁ ਸੱਚਾਈ ਹੈ ਇਸ ਗੱਲ ਦੀ? ਉਹ ਕਹਿੰਦੇ ਰਾਮ ਜੀ ਸਾਰਿਆਂ ਦੇ ਆ, ਸਾਡੇ ਵੀ ਰਾਮ ਜੀ, ਰਾਮ ਜੀ ਉਹਨਾਂ ਦੇ ਵੀ ਹੈ। ਕਿੰਨੀ ਕੁ ਸੱਚਾਈ ਹੈ?
ਇਲੈਕਸ਼ਨ 'ਚ ਸਾਰੇ ਤਰੀਕੇ ਅਪਣਾਉਂਦੇ ਆ, ਸਾਰੇ ਤਰੀਕੇ ਅਪਣਾਏ ਜਾਂਦੇ, ਉਹ 'ਚ ਧਰਮ ਵੀ ਆ ਜਾਂਦਾ ਵਿੱਚ, ਜ਼ਾਤ ਪਾਤਾਂ ਵੀ ਆਈ ਜਾਂਦੀਆਂ, ਮੈਂ ਦੇਖਿਆ। ਤੇ ਸਿਰਫ ਇੱਕ ਗੱਲ ਦੀ ਤੁਸੀਂ ਐਪਰੀਸ਼ੀਏਟ ਕਰੋ ਕਿ ਮੈਂ ਜਲੰਧਰ 'ਚ ਜਦੋਂ ਇਲੈਕਸ਼ਨ ਲੜਿਆ ਸੀ, ਉਦੋਂ ਵੀ ਮੈਂ ਐਲਾਨ ਕੀਤਾ ਸੀ ਵੀ ਮੈਂ ਸ਼ਰਾਬ ਨਸ਼ੇ ਨਹੀਂ ਵੰਡਣੇ, ਚਾਹੇ ਮੈਨੂੰ ਜਿਤਾਓ ਤੇ ਚਾਹੇ ਹਰਾਓ। ਉਦਣ ਵੀ ਮੈਂ ਜਿੱਦਣ ਕੰਪੇਨ ਓਵਰ ਹੋਈ ਹੈ, ਮੈਂ ਛੱਡ ਕੇ ਆ ਗਿਆ ਸੀ। ਮੈਂ ਕਿਹਾ ਹੁਣ ਇਸ ਤੋਂ ਬਾਅਦ ਤੁਹਾਡਾ ਕੰਮ ਹੈ ਸੰਗਠਨ ਦਾ, ਕਿੱਦਾਂ ਵੋਟਾਂ ਪਵਾਉਣੀਆਂ, ਮੈਂ ਗਿਣਤੀ 'ਚ ਵੀ ਨਹੀਂ ਆਉਣਾ, ਅੱਗੋਂ ਰੱਬ ਦੇ ਹੱਥ ਹੈ। ਕਿਉਂਕਿ ਮੈਂ ਨਸ਼ੇ ਵੰਡ ਕੇ, ਜ਼ਹਿਰ ਪਿਲਾ ਕੇ, ਜਿੱਥੇ ਵੀ ਮੈਂ ਜਾਂਦਾ ਸੀ ਕੰਪੇਨ ਕਰਨ, ਮਾਵਾਂ ਰੋ ਰੋ ਕੇ ਕਹਿੰਦੀਆਂ ਸੀ ਨਸ਼ਾ ਖਤਮ ਕਰੋ। ਤੇ ਵਿਡੰਬਨਾ ਦੇਖੋ, ਤਰਾਸਦੀ ਦੇਖੋ, ਵੋਟਾਂ ਪਵਾਉਣ ਲਈ ਨਸ਼ਾ ਵੰਡਿਆ ਜਾਂਦਾ। ਇਸ ਮੁਲਕ ਦਾ ਸਿਸਟਮ ਦੇਖੋ। ਆ ਕਲਾਕਾਰ ਜਾਂ ਨਹੀਂ ਕੈਂਡੀਡੇਟ ਜਾਂ ਪੋਲੀਟੀਸ਼ੀਅਨ ਤੋਂ ਇਹ ਉਮੀਦ ਰੱਖਦੀ ਕਿ ਉਮੀਦਵਾਰ ਜਿਹੜਾ ਵੀ ਹੋਵੇ ਉਹ ਇਮਾਨਦਾਰ ਹੋਵੇ, ਲੇਕਿਨ ਪੈਸੇ ਵੀ ਵੰਡਣੇ ਪੈਂਦੇ ਆ ਯਾਰ ਵੋਟਾਂ ਪਵਾਉਣ ਲਈ, ਨਸ਼ਾ ਹਰ ਤਰ੍ਹਾਂ ਦਾ ਵੰਡਣਾ ਪੈਂਦਾ। ਸੋ ਮੈਂ ਉਹਦਾ ਹਿੱਸਾ ਨਹੀਂ। ਮੈਂ ਸ਼ੀਸ਼ੇ ਅੱਗੇ ਜਦੋਂ ਖੜਾ ਹੋਵਾਂਗਾ, ਮੈਂ ਇਹ ਕਹਾਂਗਾ ਇਲੈਕਸ਼ਨ ਜਿੱਤਾਂ ਤੇ ਭਾਵੇਂ ਹਾਰਾਂ, ਮੈਂ ਆਪਣੇ ਹੱਥਾਂ ਨਾਲ ਕਦੀ ਨਾ ਨਸ਼ਾ ਵੰਡਿਆ ਤੇ ਨਾ ਮੈਂ ਇਸ ਹੱਕ ਵਿੱਚ ਹਾਂ।
ਇਹ ਪਹਿਲਾਂ ਉੜਤਾ ਪੰਜਾਬ ਬਣਿਆ ਸੀਗਾ ਪੰਜਾਬ, ਅੱਜ ਫਿਰ ਨਸ਼ਿਆਂ ਦੇ ਵਿੱਚ ਪੂਰਾ ਡੁੱਬ ਚੁੱਕਾ ਹੈ।
ਅੱਛਾ, ਪੰਜਾਬ ਦੇ ਵਿੱਚ ਹਮੇਸ਼ਾ ਹੀ
ਤੁਹਾਡੇ ਮਿੱਤਰ ਆ, ਤੁਸੀਂ ਹੁਣੇ ਕਿਹਾ ਭਗਵੰਤ ਮਾਨ
ਹੁਣ ਤਾਂ ਉੜਤਾ ਵੀ ਨਹੀਂ, ਉੜਨ ਜੋਗਾ ਰਿਹਾ ਹੀ ਨਹੀਂ ਜੀ, ਮਾਵਾਂ ਵੈਣ ਪਾਉਂਦੀਆਂ।
ਸਰ, ਆਹੀ ਬੈਨ ਕਰਕੇ ਤੁਸੀਂ ਜਿਹੜੇ ਆਪਣੇ ਤੁਹਾਡੇ ਕਹਿ ਕਲਾਕਾਰ ਦੋਸਤ ਹੈਗੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਕੋਈ ਅਪੀਲ ਕਰਨੀ ਚਾਹੋਗੇ ਕਿ ਜਿਹੜੇ ਆ ਹੁਣ ਬੈਨ ਜਿਹੜੇ ਪੈ ਰਹੇ ਨੇ, ਉਸ ਤੇ ਥੋੜ੍ਹਾ ਜਿਹਾ ਠੱਲ ਪਾਉਣ ਦੀ ਲੋੜ ਹੈਗੀ ਕਿ ਨਹੀਂ?
ਤੁਹਾਡੇ ਮਿੱਤਰ ਆ ਭਗਵੰਤ ਮਾਨ ਜੀ।
ਕਿਹਨਾਂ ਨੂੰ?
ਆਪਣੇ ਜਿਹੜੇ ਤੁਹਾਡੇ ਕਲਾਕਾਰ ਮਿੱਤਰ ਹੈਗੇ ਇਸ ਵੇਲੇ ਪੰਜਾਬ ਦੀ ਕਮਾਨ ਜਿਹਨਾਂ ਹੱਥ ਹੈਗੀ।
ਹਾਂ, ਚੰਗਾ ਲਿਖਣ ਤੇ ਚੰਗਾ ਗਾਉਣ, ਸੰਗੀਤ ਦੇ ਜ਼ਰੀਏ ਚੰਗਾ ਪ੍ਰਚਾਰ ਕਰਨ।
ਸਰ, ਪੰਜਾਬ ਦੇ ਕਲਾਕਾਰ ਜਿਹੜੇ ਮੁੱਖ ਮੰਤਰੀ ਜਿਹੜੇ ਭਗਵੰਤ ਕਲਾਕਾਰ ਸਾਥੀ ਤੁਹਾਡੇ ਤੁਸੀਂ ਕਿਹਾ ਹੈਗੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਇਸ ਰਿਗਾਰਡਿੰਗ, ਨਸ਼ੇ ਦੇ ਰਿਗਾਰਡਿੰਗ?
ਅੱਛਾ, ਉਹਨਾਂ ਨੂੰ ਅਪੀਲ ਤਾਂ ਸਾਰਾ ਜਹਾਨ ਹੀ ਕਰ ਰਿਹਾ। ਜਿਹੜੇ ਵਾਅਦੇ ਕੀਤੇ ਆ, ਸਭ ਤੋਂ ਪਹਿਲਾ ਵਾਅਦਾ ਇਹੋ ਹੀ ਕੀਤਾ ਸੀ ਕਿ ਨਸ਼ੇ ਬੰਦ ਕਰਾਂਗੇ, ਤੇ ਨਸ਼ੇ ਬੰਦ ਕਰੋ, ਅਜੇ ਟਾਈਮ ਹੈ, ਲੋਕੀ ਐਪਰੀਸ਼ੀਏਟ ਕਰਨਗੇ।
ਹਾਂਜੀ, ਇਸ ਵਾਰੀ ਇਲੈਕਸ਼ਨ ਦੇ ਵਿੱਚ ਜਿਹੜਾ ਕੰਪੇਨ ਚੱਲੀ ਹੈ, ਉਹਦੇ ਵਿੱਚ ਪਰਸਨਲ ਅਟੈਕ ਬਹੁਤ ਕੀਤੇ ਗਏ ਇੱਕ ਦੂਜੇ ਪਾਰਟੀਆਂ ਦੇ ਉੱਤੇ, ਜਿਹੜੇ ਕੈਂਡੀਡੇਟ ਉੱਤੇ, ਤੁਸੀਂ ਕਿਸ ਤਰ੍ਹਾਂ ਲੈਂਦੇ ਹੋ?
ਹਾਂਜੀ, ਹਰ ਇਲੈਕਸ਼ਨ 'ਚ ਇਸ ਤਰ੍ਹਾਂ ਹੁੰਦਾ ਹੈ, ਲੇਕਿਨ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਆਪਣੇ ਵਿਰੋਧੀ ਦੇ ਖਿਲਾਫ ਵੀ ਨਹੀਂ, ਕਿਸੇ ਪਾਰਟੀ ਦੇ ਖਿਲਾਫ, ਕਿਸੇ ਬੰਦੇ ਖਿਲਾਫ ਵੀ ਪਰਸਨਲ ਅਟੈਕ ਨਹੀਂ ਕੀਤਾ।
ਸਰ, ਇੱਕ ਲਾਸਟ ਫਰੀਦਕੋਟ ਦਾ ਤੁਹਾਡਾ।
ਹਾਂਜੀ, ਤੁਸੀਂ ਫਰੀਦਕੋਟ ਇਲੈਕਸ਼ਨ ਲੜੇ ਆ, ਕੀ ਹੁਣ ਤੁਸੀਂ ਦੁਬਾਰਾ ਫਰੀਦਕੋਟ ਨਾਲ ਟੱਚ ਰਹੋਗੇ ਉੱਥੇ ਆਉਂਦੇ?